ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਹੜੇ ਵੀਰ ਮੈਸੇਜ ਕਰ ਕਰ ਪੁੱਛ ਰਹੇ ਜਾਂ ਫਿਰ ਪਿਛਲੇ ਸਾਲ ਦੀ ਵੇਟ ਕਰ ਰਹੇ ਵੀ ਕਦੋਂ ਖਾਤਿਆਂ ਦੇ ਵਿੱਚ ਪੈਸੇ ਆਉਣਗੇ, ਤਾਂ ਉਹਨਾਂ ਕਿਸਾਨਾਂ ਵਾਸਤੇ ਖੁਸ਼ਖਬਰੀ ਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ, ਜਿਵੇਂ ਆਪਾਂ ਜਾਣਦੇ ਵੀ ਲੱਖ ਜਥੇਬੰਦੀਆਂ ਧਰਨੇ ਲਾ ਲੈਣ, ਜਿੰਨੇ ਟਾਈਮ ਤੱਕ ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ, ਚਾਹੇ ਇੱਥੇ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਦਲ ਦੀ ਤੇ ਚਾਹੇ ਆਮ ਆਦਮੀ ਪਾਰਟੀ ਦੀ, ਆਪਾਂ ਇੱਥੇ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ। ਤਾਂ ਜਦੋਂ ਵੀ ਕੋਈ ਨਾ ਕੋਈ ਸਰਕਾਰ ਜਿਹੜੀ ਜਾਂ ਤਾਂ ਇਲੈਕਸ਼ਨ ਹਾਰ ਜਾਂਦੀ ਆ ਜਾਂ ਫਿਰ ਕੋਈ ਨਾ ਕੋਈ ਇਲੈਕਸ਼ਨ ਨਵਾਂ ਆਉਣ ਵਾਲਾ ਹੁੰਦਾ, ਤਾਂ ਉਸੇ ਟਾਈਮ ਹੀ ਜਿਹੜੀ ਕਿਸਾਨਾਂ ਦੀ ਯਾਦ ਜਿਹੜੀ ਪਾਰਟੀਆਂ ਨੂੰ ਆਉਂਦੀ ਆ। ਇਹ ਆਪਾਂ ਪਿਛਲੀਆਂ ਸਰਕਾਰਾਂ ਬਾਰੇ ਵੀ ਦੇਖਿਆ ਤੇ ਮੌਜੂਦਾ ਸਰਕਾਰ ਬਾਰੇ ਵੀ ਦੇਖ ਰਹੇ ਹਾਂ। ਹਰ ਇੱਕ ਪਾਰਟੀ ਦਾ ਏਜੰਡਾ ਜਿਹੜਾ ਇੱਦਾਂ ਦਾ ਹੀ ਹੁੰਦਾ ਵੀ ਪਿਛਲੇ ਕੰਮ ਨੂੰ ਭੁਲਾਉਣ ਦੇ ਕਰਕੇ ਜਿਹੜਾ ਨਵਾਂ ਜਿਹੜਾ ਕੋਈ ਨਾ ਕੋਈ ਸਕੀਮ ਲਾਗੂ ਉਦੋਂ ਕੀਤੀ ਜਾਂਦੀ ਹੈ ਜਦੋਂ ਉਹਨਾਂ ਫਿਰ ਦੁਬਾਰਾ ਤੋਂ ਵੋਟਾਂ ਜਿਹੜੀਆਂ ਪੈਣੀਆਂ ਹੋਣ ਜਾਂ ਫਿਰ ਵੋਟਾਂ ਇਕੱਠੀਆਂ ਕਰਨੀਆਂ ਹੋਣ, ਇਲੈਕਸ਼ਨ ਜਿੱਤਣਾ ਹੋਵੇ, ਤਾਂ ਉਦੋਂ ਹੀ ਖਾਸ ਕਰਕੇ ਜਿਹੜੀ ਇਹਨਾਂ ਪਾਰਟੀਆਂ ਨੂੰ ਯਾਦ ਆਉਂਦੀ ਆ। ਓਨੇ ਟਾਈਮ ਤੱਕ ਕੋਈ ਜੀਵੇ ਕੋਈ ਮਰੇ, ਕੋਈ ਇਹਨਾਂ ਨੂੰ ਨਿੰਦ ਵਿਚਾਰ ਨਹੀਂ ਹੁੰਦੀ। ਹੁਣ ਜਿਵੇਂ ਆਪਾਂ ਪਿਛਲੇ ਦਿਨਾਂ ਦੇਖਿਆ ਵੀ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਬਹੁਤ ਬੁਰੀ ਤਰ੍ਹਾਂ ਨਾਲ ਹਾਰ ਹੋਈ ਆ, ਉਹਦੇ ਕਰਕੇ ਜਿਹੜੀ ਆਮ ਆਦਮੀ ਪਾਰਟੀ ਪੱਬਾਂ ਭਾਰ ਹੋਈ ਫਿਰਦੀ ਆ ਤੇ ਕਿਤੇ ਪੰਜਾਬ ਦਾ ਆਉਣ ਵਾਲਾ ਇਲੈਕਸ਼ਨ ਵੀ ਜਿਹੜੀ ਆਮ ਆਦਮੀ ਪਾਰਟੀ ਨਾ ਹਾਰ ਜਾਵੇ, ਕਿਉਂਕਿ ਇੱਕੋ ਇੱਕ ਉਹਨਾਂ ਕੋਲ ਹੁਣ ਪੰਜਾਬ ਸਟੇਟ ਰਹਿ ਗਈ ਆ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜੇਕਰ ਇੱਥੋਂ ਵੀ ਹਾਰ ਜਾਂਦੀ ਤਾਂ ਉਸ ਤੋਂ ਬਾਅਦ ਤਾਂ ਮੁਸ਼ਕਲ ਹੀ ਲੱਗਦਾ ਵੀ ਇਹ ਦੁਬਾਰਾ ਜਿਹੜੀ ਸਰਕਾਰ ਆ ਇਹ ਹੋਂਦ ਵਿੱਚ ਆਵੇ। ਤੋ ਆਪਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦੇ ਕੰਮਕਾਰ ਤੇ ਕਿੱਦਾਂ ਦੇ ਨਹੀਂ, ਇਸ 'ਤੇ ਆਪਾਂ ਨਹੀਂ ਜਾਣਾ ਚਾਹੁੰਦੇ। ਸੋ ਆਪਾਂ ਹੁਣ ਗੱਲ ਕਰਦੇ ਮੇਨ, ਤਾਂ ਜਿਹੜੇ ਕਿਸਾਨ ਵੀਰ ਪਿਛਲੇ ਸਾਲ ਦੀ ਇੰਤਜ਼ਾਰ ਕਰ ਰਹੇ ਸੀ ਵੀ ਜਿੰਨਾ ਖਾਸ ਕਰਕੇ 2024 ਸੀਜ਼ਨ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕੀਤੀ ਸੀ, ਤੇ ਸਰਕਾਰ ਨੇ ਕਿਹਾ ਸੀ ਵੀ ਜਿਹੜਾ ਕਿਸਾਨ ਝੋਨੇ ਦੀ ਸਿੱਧੀ ਬਿਜਾਈ ਕਰੇਗਾ, ਚਾਹੇ 1 ਏਕੜ 'ਚ ਕਰੇ, ਚਾਹੇ 10 ਏਕੜ 'ਚ, ਚਾਹੇ 100 ਏਕੜ 'ਚ ਕਰੇ, ਤਾਂ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜਾ ਮੁਆਵਜ਼ਾ, ਬੋਨਸ ਕੁਝ ਵੀ ਕਹਿ ਸਕਦੇ ਜੇ, ਉਹ ਜਿਹੜੀ ਰਾਸ਼ੀ ਉਹਨਾਂ ਨੂੰ ਦਿੱਤੀ ਜਾਵੇਗੀ ਪ੍ਰਤੀ ਏਕੜ 1500 ਰੁਪਏ। ਤਾਂ ਜਿਹੜੇ ਕਿਸਾਨ ਵੀਰ ਮੈਸੇਜ ਕਰ ਰਹੇ ਵੀ ਕਦੋਂ ਉਹ ਪੈਸੇ ਆਉਣਗੇ, ਉਹਨਾਂ ਵਾਸਤੇ ਵੀ ਖੁਸ਼ਖਬਰੀ। ਤੇ ਜਿਹੜੇ ਖਾਸ ਕਰਕੇ ਜਿਨ੍ਹਾਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਤੇ ਪਿਛਲੇ ਸਾਲ ਜਿਹੜਾ ਪੋਰਟਲ ਦੇ ਉੱਪਰ ਜਾ ਕੇ ਰਜਿਸਟਰ ਕੀਤਾ ਸੀ, ਉਹਨਾਂ ਕਿਸਾਨ ਵੀਰਾਂ ਦੇ ਜਿਹੜਾ ਲਗਭਗ ਹੁਣ 9500 ਕਿਸਾਨ ਵੀਰ ਲਗਭਗ ਜਿਹੜਾ ਪਿਛਲੇ ਸਾਲ ਰਜਿਸਟਰ ਕੀਤਾ, 24,000 ਕਿਸਾਨਾਂ ਨੇ ਜਿਹੜਾ ਪੋਰਟਲ ਦੇ ਉੱਪਰ ਜਾ ਕੇ ਰਜਿਸਟਰ ਕੀਤਾ ਤੇ 2.53 ਲੱਖ ਜਿਹੜਾ ਏਕੜ ਦੇ ਵਿੱਚ ਜਿਹੜਾ ਸਿੱਧੀ ਬਿਜਾਈ ਦੇ ਤਹਿਤ ਜਿਹੜਾ ਆਪਾਂ ਝੋਨਾ ਕਹਿ ਸਕਦੇ ਹਾਂ ਲੱਗਿਆ ਸੀ, ਤਾਂ ਉਹਨਾਂ ਦੇ ਵਿੱਚੋਂ ਹੁਣ 9500 ਜਿਹੜਾ ਕਿਸਾਨ ਹੈ ਉਹਨਾਂ ਦੇ ਖਾਤਿਆਂ ਜਿਹੜੇ ਪੈਸੇ ਸਰਕਾਰ ਨੇ ਪਾ ਦਿੱਤੇ। ਲਗਭਗ 4.34 ਲੱਖ ਜਿਹੜਾ ਕਰੋੜ ਖਾਤਿਆਂ ਦੇ ਵਿੱਚ ਪੈਸੇ ਆ ਚੁੱਕੇ ਆ। ਤਾਂ ਜਿਹੜੇ ਕਿਸਾਨ ਵੀਰਾਂ ਦੇ ਆ ਗਏ ਪੈਸੇ, ਉਹ ਵੀ ਜ਼ਰੂਰ ਮੈਸੇਜ ਕਰੋ ਵੀ ਤੁਹਾਡੇ ਖਾਤੇ 'ਚ ਪੈਸੇ ਆਏ, ਤੁਸੀਂ ਸਿੱਧੀ ਬਿਜਾਈ ਕੀਤੀ ਜਾਂ ਨਹੀਂ ਕੀਤੀ। ਤੇ ਜਿਨ੍ਹਾਂ ਦੇ ਨਹੀਂ ਆਏ, ਉਹ ਵੀ ਮੈਸੇਜ ਕਰ ਦਿਓ ਉਹ ਤੁਸੀਂ ਪੋਰਟਲ 'ਤੇ ਰਜਿਸਟਰ ਕੀਤਾ ਜਾਂ ਨਹੀਂ ਕੀਤਾ ਤੇ ਕਿੱਦਾਂ ਦੇ ਪੈਸੇ ਆਏ ਜਾਂ ਕਿੰਨੇ ਆਏ ਪੈਸੇ ਤੁਹਾਨੂੰ। ਤਾਂ ਜ਼ਰੂਰ ਕਿਸਾਨ ਵੀਰਾਂ ਤੱਕ ਜਾਣਕਾਰੀ ਸ਼ੇਅਰ ਕਰਿਓ। ਤੇ ਜਿਹੜੇ ਬਾਕੀ ਕਿਸਾਨ ਵੀਰ ਰਹਿ ਗਏ ਆ, ਉਹਨਾਂ ਦੇ ਵੀ ਜਿਹੜੇ ਜਲਦੀ ਜਿਹੜੇ ਖਾਤਿਆਂ ਦੇ ਵਿੱਚ ਪੈਸੇ ਆ ਜਾਣਗੇ ਪ੍ਰਤੀ ਏਕੜ 1500 ਰੁਪਏ ਦੇ ਹਿਸਾਬ ਨਾਲ। ਤਾਂ ਪੈਸੇ ਉਹਨਾਂ ਦੇ ਆਉਣੇ ਜਿਨ੍ਹਾਂ ਪਿਛਲੇ ਸਾਲ ਪੋਰਟਲ ਦੇ ਉੱਪਰ ਰਜਿਸਟਰ ਕੀਤਾ ਸੀ। ਚਾਹੇ ਤੁਸੀਂ ਸਿੱਧੀ ਬਿਜਾਈ ਕੀਤੀ ਆ, ਕੀਤੀ ਵੀ ਹੋਵੇ, ਜੇਕਰ ਤੁਸੀਂ ਰਜਿਸਟਰ ਪੋਰਟਲ ਦੇ ਉੱਪਰ ਨਹੀਂ ਜਾ ਕੇ ਕੀਤਾ ਤਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਪੈਸੇ ਨਹੀਂ ਆਉਣੇ, ਚਾਹੇ ਤੁਸੀਂ ਸਿੱਧੀ ਬਿਜਾਈ ਕੀਤੀ ਹੈ। ਤਾਂ ਜਿਨ੍ਹਾਂ ਜਿਨ੍ਹਾਂ ਪਿਛਲੇ ਸਾਲ ਜਿਹੜਾ ਰਜਿਸਟਰ ਕੀਤਾ ਸੀ ਪੋਰਟਲ ਦੇ ਉੱਪਰ, ਲਗਭਗ 24,000 ਕਿਸਾਨ, ਉਹਨਾਂ ਦੇ ਖਾਤਿਆਂ ਜਿਹੜੇ ਪੈਸੇ, ਕੁਝ ਤਾਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਚੁੱਕੇ ਆ ਤੇ ਕੁਝ ਜਿਹੜੇ ਰਹਿ ਗਏ ਕਿਸਾਨ, ਉਹਨਾਂ ਦੇ ਵੀ ਖਾਤਿਆਂ 'ਚ ਵੀ ਪੈਸੇ ਜਲਦੀ ਆ ਜਾਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਕਿਸਾਨ ਵੀਰਾਂ ਨੇ ਸਿੱਧੀ ਬਿਜਾਈ ਕੀਤੀ, ਉਹਨਾਂ ਨੂੰ ਇਸ ਜਿਹੜੀ ਸਕੀਮ ਦਾ ਪੈਸੇ ਜਿਹੜੇ ਆ ਰਹੇ ਉਹਦਾ ਪਤਾ ਲੱਗ ਸਕੇ। ਸੋ ਬਹੁਤ ਬਹੁਤ ਧੰਨਵਾਦ।